ਕਸਬਾ ਸੀ ਇੱਕ ਪੰਜਾਬ ਦਾ ਛੋਟਾ ਜਿਹਾ ਸ਼ਹਿਰ ਦੇਵੀਗੜ੍ਹ। ਉੱਥੋਂ ਦੀ ਪੁਰਾਣੀ ਬਸਤੀ ਦੇ ਵਿੱਚ ਇੱਕ ਘਰ ਸੀ। ਉਸ 'ਚ ਰਹਿੰਦੇ ਸੀ ਬਲਵੀਰ ਸ਼ਰਮਾ ਤੇ ਉਹਨਾਂ ਦੀ ਪਤਨੀ ਰੋਸ਼ਨੀ ਦੇਵੀ। ਉਮਰ ਤਕਰੀਬਨ ਅਠਾਹਠ ਤੇ ਚੌਂਹਠ ਸਾਲ। ਸਧਾਰਨ ਜਿਹੇ ਲੋਕ ਸੀ, ਪਰ ਦਿਲ ਬਹੁਤ ਵੱਡਾ ਸੀ। ਉਹਨਾਂ ਦੀ ਸਾਰੀ ਜ਼ਿੰਦਗੀ ਇੱਕ ਹੀ ਚੀਜ਼ ਦੇ ਆਲੇ-ਦੁਆਲੇ ਘੁੰਮਿਆ ਕਰਦੀ ਸੀ, ਉਹਨਾਂ ਦਾ ਪੁੱਤ ਸਾਗਰ। ਸਾਗਰ ਨੂੰ ਪੜ੍ਹਾਉਣ ਦੇ ਲਈ ਬਲਵੀਰ ਸ਼ਰਮਾ ਜੀ ਨੇ ਕਦੇ ਆਪਣੀ ਸਾਈਕਲ ਗਹਿਣੇ ਰੱਖੀ ਸੀ। ਰੋਸ਼ਨੀ ਦੇਵੀ ਨੇ ਆਪਣੇ ਗਹਿਣੇ ਵੇਚ ਕੇ ਉਸ ਦੇ ਕਾਲਜ ਦੀ ਫੀਸ ਭਰੀ ਸੀ। ਉਹ ਆਪਣੇ ਪੁਰਾਣੇ ਕੱਪੜੇ ਪਾਉਂਦੀ ਰਹੀ, ਪਰ ਆਪਣੇ ਪੁੱਤ ਦੇ ਲਈ ਬ੍ਰਾਂਡਡ ਕੱਪੜੇ ਲਿਆਉਂਦੀ ਸੀ। ਸਾਗਰ ਹੁਣ ਵੱਡਾ ਹੋ ਗਿਆ ਸੀ, ਇੰਜੀਨੀਅਰ ਬਣ ਗਿਆ, ਵਧੀਆ ਨੌਕਰੀ ਮਿਲੀ ਤੇ ਫਿਰ ਵਿਆਹ ਹੋ ਗਿਆ। ਕੁੜੀ ਦਾ ਨਾਮ ਸੀ ਕਾਜਲ। ਸ਼ਹਿਰ ਦੇ ਵਿੱਚ ਰਹਿਣ ਵਾਲੀ, ਜਵਾਨ ਤੇ ਉੱਚੇ ਸਟੇਟਸ ਵਾਲੀ ਸੋਚ। ਵਿਆਹ ਤੋਂ ਬਾਅਦ ਬਸ ਕੁਝ ਹੀ ਮਹੀਨੇ ਠੀਕ ਸੀ, ਪਰ ਫਿਰ ਹੌਲੀ-ਹੌਲੀ ਸਾਰਾ ਕੁਝ ਬਦਲਣ ਲੱਗਿਆ। ਇੱਕ ਦਿਨ ਜਦੋਂ ਰੋਸ਼ਨੀ ਦੇਵੀ ਨੇ ਸਾਗਰ ਨੂੰ ਕਿਹਾ, "ਪੁੱਤ, ਤੇਰੇ ਪਸੰਦ ਦੀ ਮਿਠਾਈ ਬਣਾਈ ਹੋਈ ਹੈ, ਗਰਮਾ-ਗਰਮ ਗੁਲਾਬ ਜਾਮਣਾ।" ਸਾਗਰ ਨੇ ਬਿਨਾਂ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "ਮਾਂ, ਹੁਣ ਇੰਨਾ ਮਿੱਠਾ ਨਾ ਦਿਆ ਕਰ, ਤੇ ਵੈਸੇ ਵੀ ਕਾਜਲ ਡਾਈਟ ਤੇ ਹੈ।" ਕਾਜਲ ਨੇ ਤਾਨਾ ਮਾਰਿਆ, "ਇੰਨੀ ਪੁਰਾਣੀ ਸੋਚ ਹੈ ਇਹਨਾਂ ਦੀ, ਹਰ ਗੱਲ ਤੇ ਘਿਓ, ਤੇਲ, ਸ਼ੂਗਰ, ਪਤਾ ਨਹੀਂ ਕਿੰਨੀਆਂ ਬਿਮਾਰੀਆਂ ਘਰ 'ਚ ਬੁਲਾ ਰਹੇ ਨੇ।" ਉਸ ਦਿਨ ਮੈਂ ਚੁੱਪ ਹੋ ਗਈ। ਹੌਲੀ-ਹੌਲੀ ਸਾਗਰ ਦੇ ਬੋਲਣ ਦਾ ਤਰੀਕਾ ਵੀ ਬਦਲ ਗਿਆ। ਉਹ ਹੁਣ ਗੱਲ-ਗੱਲ ਤੇ ਗੁੱਸੇ ਹੋ ਜਾਂਦਾ, ਕਾਜਲ ਦੇ ਸਾਹਮਣੇ ਮਾਤਾ-ਪਿਤਾ ਨੂੰ ਟੋਕਦਾ ਰਹਿੰਦਾ ਤੇ ਕਈ ਵਾਰ ਉਹਨਾਂ ਨੂੰ ਹੀ ਗਲਤ ਸਾਬਿਤ ਕਰਨ ਲੱਗ ਜਾਂਦਾ। ਬਲਬੀਰ ਅਕਸਰ ਸੋਚਦਾ ਕਿ ਸਾਡੇ ਤੋਂ ਕੋਈ ਗਲਤੀ ਹੋ ਗਈ, ਪਰ ਜਵਾਬ ਕਦੇ ਵੀ ਨਹੀਂ ਮਿਲਿਆ। ਇੱਕ ਦਿਨ ਕਾਜਲ ਨੇ ਗੁੱਸੇ ਦੇ ਵਿੱਚ ਕਿਹਾ, "ਸਾਨੂੰ ਥੋੜ੍ਹੀ ਜਿਹੀ ਪ੍ਰਾਈਵੇਸੀ ਚਾਹੀਦੀ ਹੈ। ਇੱਕ ਹੀ ਘਰ ਦੇ ਵਿੱਚ ਐਡਾ ਟੱਬਰ ਠੀਕ ਨਹੀਂ ਲੱਗਦਾ। ਜਦੋਂ ਮੇਰੇ ਫਰੈਂਡਸ ਆਉਂਦੇ ਨੇ ਤੇ ਇਹ ਇੱਦਾਂ ਦੇਖਦੇ ਨੇ ਕਿ ਜਿਵੇਂ ਅਸੀਂ ਕੁਝ ਗਲਤ ਕਰ ਰਹੇ ਹੋਈਏ।" ਸਾਗਰ ਉਸੇ ਦਿਨ ਰਾਤ ਨੂੰ ਗੁੱਸੇ ਦੇ ਵਿੱਚ ਆਪਣੀ ਮਾਤਾ-ਪਿਤਾ ਦੇ ਕਮਰੇ ਦੇ ਵਿੱਚ ਗਿਆ। "ਪਿਤਾ ਜੀ, ਹੁਣ ਬਹੁਤ ਹੋ ਗਿਆ। ਤੁਸੀਂ ਆਪਣੀ ਜ਼ਿੰਦਗੀ ਜੀ ਲਈ, ਹੁਣ ਥੋੜ੍ਹਾ ਅਲੱਗ ਹੋ ਜਾਓ, ਸਾਨੂੰ ਵੀ ਸਪੇਸ ਚਾਹੀਦਾ ਹੈ।" ਬਲਵੀਰ ਜੀ ਨੇ ਬਹੁਤ ਹੀ ਸ਼ਾਂਤ ਸੁਭਾਅ ਦੇ ਤਰੀਕੇ ਦੇ ਨਾਲ ਪੁੱਛਿਆ ਕਿ ਪੁੱਤ, ਇਹ ਤਾਂ ਘਰ ਤੇਰੀ ਮਾਂ ਦੇ ਨਾਂ ਤੇ ਹੈ ਤੇ ਤੂੰ ਵੀ ਤਾਂ ਇੱਥੇ ਹੀ ਜਨਮ ਲਿਆ ਸੀ, ਹੁਣ ਕਿੱਥੇ ਜਾਈਏ ਅਸੀਂ? ਸਾਗਰ ਨੇ ਬਿਨਾਂ ਪਲਕ ਝਪਕੇ ਕਿਹਾ, "ਓਲਡ ਏਜ ਹੋਮ ਹੈ ਨਾ, ਉੱਥੇ ਦੇਖ ਲਵੋ।" ਰੋਸ਼ਨੀ ਦੇਵੀ ਦੇ ਹੱਥਾਂ 'ਚ ਪਾਣੀ ਦਾ ਗਿਲਾਸ ਛੁੱਟ ਗਿਆ। ਉਹ ਕੁਝ ਕਹਿ ਨਾ ਸਕੀ, ਬਸ ਚੁੱਪਚਾਪ ਉਸ ਵੱਲ ਦੇਖਦੀ ਰਹੀ। ਅਗਲੇ ਹੀ ਦਿਨ ਬਲਵੀਰ ਤੇ ਰੋਸ਼ਨੀ ਦੇਵੀ ਆਪਣੇ ਥੈਲੇ 'ਚ ਦੋ ਜੋੜੀ ਕੱਪੜਿਆਂ ਦੀ ਤੇ ਕੁਝ ਦਵਾਈਆਂ ਰੱਖ ਕੇ ਉਸ ਘਰ ਤੋਂ ਬਾਹਰ ਨਿਕਲ ਗਏ, ਜਿਸ ਘਰ ਨੂੰ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਇੱਕ ਇੱਕ ਇੱਟ ਖਰੀਦ ਕੇ ਬਣਾਇਆ ਸੀ। ਸਾਗਰ ਨੇ ਦਰਵਾਜ਼ਾ ਬੰਦ ਕੀਤਾ ਤੇ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਬਲਵੀਰ ਸਿੰਘ ਤੇ ਰੋਸ਼ਨੀ ਦੇਵੀ ਹੁਣ ਉਸ ਘਰ 'ਚ ਨਹੀਂ ਸੀ ਜਿਸ ਨੂੰ ਉਹਨਾਂ ਨੇ ਸਾਲਾਂ ਤੱਕ ਖੂਨ ਪਸੀਨੇ ਨਾਲ ਸਵਾਰਿਆ ਸੀ। ਉਹ ਹੁਣ ਕਿਸੇ ਦੇ ਮਾਤਾ-ਪਿਤਾ ਨਹੀਂ ਲੱਗਦੇ ਸੀ, ਬਸ ਦੋ ਬਜ਼ੁਰਗ ਚਿਹਰੇ ਸੀ ਜਿਹੜੇ ਪਟਿਆਲੇ ਦੀਆਂ ਸੜਕਾਂ ਤੇ ਕਿਸੇ ਨੂੰ ਵੀ ਨਜ਼ਰ ਨਹੀਂ ਆਉਂਦੇ ਸੀ। ਪਟਿਆਲੇ ਦੇ ਲਾਹੌਰੀ ਗੇਟ ਬੱਸ ਅੱਡੇ ਤੇ ਕੋਈ ਇੱਕ ਕੁਰਸੀ ਤੇ ਉਹਨਾਂ ਦੀ ਪਹਿਲੀ ਰਾਤ ਨਿਕਲੀ। ਰੋਸ਼ਨੀ ਦੇਵੀ ਦੀ ਪਿੱਠ ਦੇ ਵਿੱਚ ਦਰਦ ਸੀ। ਬਲਵੀਰ ਸਿੰਘ ਦੀ ਦਵਾਈ ਖਤਮ ਹੋ ਗਈ ਸੀ। ਕੋਲ ਖੜ੍ਹੀ ਰੇਹੜੀ ਵਾਲਿਆਂ ਨੇ ਬਚੀ ਹੋਈ ਰੋਟੀਆਂ ਉਹਨਾਂ ਨੂੰ ਦਿੱਤੀਆਂ ਸੀ।
ਉਹੀ ਰਾਤ ਦਾ ਖਾਣਾ ਬਣਿਆ ਹੋਇਆ। ਰੋਸ਼ਨੀ ਨੇ ਰੋਟੀ ਨੂੰ ਟੁਕੜਿਆਂ ਦੇ ਵਿੱਚ ਤੋੜਦੇ ਹੋਏ ਕਿਹਾ, "ਸ਼ਾਇਦ ਸਾਡੀ ਕਿਸਮਤ ਵਿੱਚ ਇਹੀ ਲਿਖਿਆ ਸੀ।" ਬਲਵੀਰ ਬੋਲਿਆ, "ਨਹੀਂ, ਸ਼ਾਇਦ ਇਹ ਇੱਕ ਇਮਤਿਹਾਨ ਹੈ, ਮੁਸ਼ਕਲ ਘੜੀ ਹੈ ਤੇ ਅਸੀਂ ਇਹ ਵੀ ਟਾਈਮ ਕੱਢ ਲਵਾਂਗੇ।" ਉਹ ਝੂਠ ਬੋਲ ਰਿਹਾ ਸੀ, ਆਪਣੇ ਆਪ ਨੂੰ ਵੀ ਤੇ ਆਪਣੀ ਪਤਨੀ ਨੂੰ ਵੀ। ਅਗਲੇ ਕਈ ਦਿਨ ਏਦਾਂ ਹੀ ਗੁਜ਼ਰ ਰਹੇ ਸੀ, ਕਦੇ ਗੁਰਦੁਆਰੇ ਸਾਹਿਬ ਦੇ ਵਿੱਚ ਲੰਗਰ ਦਾ ਖਾਣਾ ਤੇ ਕਦੇ ਫੁੱਟਪਾਥ ਤੇ ਸੌਣਾ। ਲੋਕ ਆਉਂਦੇ ਜਾਂਦੇ ਰਹੇ, ਹਰ ਇੱਕ ਦੀ ਨਜ਼ਰ ਸਿਰਫ ਇੱਕ ਹੀ ਪੁਰਾਣੇ ਬਜ਼ੁਰਗ ਤੇ ਸੀ, ਜਿਹੜਾ ਸ਼ਾਇਦ ਕਿਸੇ ਕੰਮ ਦੇ ਨਹੀਂ ਰਹੇ। ਇੱਕ ਦਿਨ ਇੱਕ ਐਨਜੀਓ ਦੀ ਕੁੜੀ, ਨਾਮ ਸੀ ਸੁਨੇਹਾ, ਉੱਥੇ ਆਈ। ਉਸਨੇ ਬਜ਼ੁਰਗ ਜੋੜੇ ਨੂੰ ਦੇਖਿਆ ਤੇ ਕਿਹਾ, "ਦਾਦਾ ਦਾਦੀ ਜੀ, ਤੁਸੀਂ ਦੋਵੇਂ ਇੱਥੇ ਰਹਿੰਦੇ ਹੋ?" ਬਲਵੀਰ ਜੀ ਨੇ ਕਿਹਾ, "ਹੁਣ ਅਸੀਂ ਕਿਸੇ ਵੀ ਘਰ ਦੇ ਨਹੀਂ ਰਹੇ ਪੁੱਤ, ਬਸ ਚਲਦੇ ਜਾ ਰਹੇ ਹਾਂ।" ਸੁਨੇਹਾ ਨੇ ਬਿਨਾਂ ਕੁਝ ਕਹੇ ਉਹਨਾਂ ਦੇ ਲਈ ਪਾਣੀ ਤੇ ਇੱਕ ਗਰਮ ਕੰਬਲ ਮੰਗਵਾਇਆ। ਅਗਲੇ ਦਿਨ ਉਸੇ ਐਨਜੀਓ ਨੇ ਉਹਨਾਂ ਨੂੰ ਸਰਕਾਰੀ ਆਸ਼ਰਮ 'ਚ ਸ਼ਿਫਟ ਕਰਵਾ ਦਿੱਤਾ। ਬ੍ਰਿਧਾ ਆਸ਼ਰਮ ਬਹੁਤ ਵੱਡਾ ਨਹੀਂ ਸੀ, ਪਰ ਉੱਥੇ ਇੱਜ਼ਤ ਸੀ। ਗੱਲਾਂ ਕਰਨ ਵਾਲੇ ਸੀ, ਟਾਈਮ ਪੁੱਛਣ ਵਾਲੇ ਸੀ ਤੇ ਸਭ ਤੋਂ ਵੱਡੀ ਗੱਲ, ਉੱਥੇ ਕੋਈ ਵੀ ਕਿਸੇ ਦੇ ਨਾਲ ਤੇਰ-ਮੇਰ ਨਹੀਂ ਕਰਦਾ ਸੀ। ਰੋਸ਼ਨੀ ਦੇਵੀ ਨੂੰ ਹੁਣ ਫਿਰ ਤੋਂ ਗੱਲਬਾਤ ਕਰਨ ਦਾ ਮੌਕਾ ਮਿਲਿਆ। ਬਲਵੀਰ ਸਿੰਘ ਜੀ ਲਾਇਬ੍ਰੇਰੀ ਦੇ ਵਿੱਚ ਬੱਚਿਆਂ ਨੂੰ ਕਿਤਾਬਾਂ ਪੜ੍ਹਾਉਣ ਲੱਗੇ, ਪਰ ਹਰ ਰੋਜ਼ ਸ਼ਾਮ ਜਦੋਂ ਸੂਰਜ ਢਲਦਾ, ਦੋਵੇਂ ਦੀਆਂ ਅੱਖਾਂ ਚੁੱਪਚਾਪ ਟਾਕੀ ਵੱਲ ਦੇਖਦੀਆਂ, ਸ਼ਾਇਦ ਉਸ ਪੁੱਤ ਦੀ ਰਾਹ ਜਿਹੜਾ ਹੁਣ ਤੱਕ ਇੱਕ ਵਾਰ ਵੀ ਮਿਲਣ ਨਹੀਂ ਆਇਆ। ਵਕਤ ਬੀਤਦਾ ਗਿਆ, ਤਿੰਨ ਸਾਲ ਹੋ ਗਏ। ਸਾਗਰ ਹੁਣ ਇੱਕ ਵੱਡੀ ਕੰਪਨੀ ਦਾ ਮੈਨੇਜਰ ਬਣ ਗਿਆ ਸੀ। ਉਸਦੇ ਕੋਲ ਗੱਡੀ ਸੀ, ਵਧੀਆ ਕੋਠੀ ਸੀ ਤੇ ਇੱਕ ਉਹਨਾਂ ਦੀ ਹੀ ਧੀ ਸੀ। ਪਰ ਉਸ ਘਰ ਦੀਆਂ ਕੰਧਾਂ 'ਚ ਇੱਕ ਖੁੰਝਾ ਖਾਲੀ ਸੀ, ਜਿਸ ਨੂੰ ਕੋਈ ਵੀ ਫੋਟੋ ਨਹੀਂ ਭਰ ਪਾ ਰਹੀ ਸੀ। ਇੱਕ ਦਿਨ ਰਾਤ ਨੂੰ ਜਦੋਂ ਉਸ ਦਾ ਖੁਦ ਦੀ ਧੀ ਬਿਮਾਰ ਹੋਈ ਤੇ ਉਹ ਹਸਪਤਾਲ ਦੇ ਵਿੱਚ ਇਕੱਲਾ ਬੈਠਿਆ ਸੀ, ਉਦੋਂ ਉਸ ਨੂੰ ਮਾਂ ਦੀ ਯਾਦ ਆਈ, ਪਿਤਾ ਦੀ ਉਹ ਦਵਾਈ ਰੱਖਣ ਦੀ ਯਾਦ ਆਈ। ਪਰ ਹੁਣ ਬਹੁਤ ਦੇਰ ਹੋ ਗਈ ਸੀ। ਸ਼ਾਇਦ ਉਹ ਸ਼ਾਮ ਬਾਕੀ ਸ਼ਾਮ ਨਾਲੋਂ ਅਲੱਗ ਸੀ। ਪਟਿਆਲੇ ਦੇ ਵਿਗਿਆਨਿਕ ਭਵਨ 'ਚ ਇੱਕ ਵੱਡਾ ਸਮਾਜਿਕ ਪ੍ਰੋਗਰਾਮ ਹੋ ਰਿਹਾ ਸੀ। ਸਾਲ ਦੇ ਸਭ ਤੋਂ ਵੱਡੇ ਬੈਸਟ ਸਮਾਜ ਸੇਵੀ ਦੇ ਲਈ ਇੱਕ ਸਮਾਜ ਸਮਾਰੋਹ। ਕਈ ਵੱਡੇ ਨੇਤਾ, ਅਧਿਕਾਰੀ ਤੇ ਕਈ ਵੱਡੇ ਕਾਰੋਬਾਰੀ ਸ਼ਾਮਲ ਹੋਏ। ਸਟੇਜ ਤੇ ਇੱਕ ਅਨਾਉਂਸਮੈਂਟ ਹੋਈ, ਇਸ ਸਾਲ ਦਾ ਇਹ ਇਨਾਮ ਉਸ ਨੂੰ ਜਾਂਦਾ ਹੈ ਜਿਸ ਦਾ ਨਾਮ ਹੈ ਬਲਵੀਰ ਅਤੇ ਰੋਸ਼ਨੀ ਦੇਵੀ, ਜਿਨ੍ਹਾਂ ਨੇ ਪਿਛਲੇ ਦੋ ਸਾਲਾਂ 'ਚ ਤੀਹ ਤੋਂ ਜ਼ਿਆਦਾ ਬੇਸਹਾਰੇ ਬਜ਼ੁਰਗਾਂ ਨੂੰ ਪੜ੍ਹਾਉਣਾ, ਜਿਉਣਾ ਤੇ ਫਿਰ ਹੱਸਣ ਦੀ ਵਜ੍ਹਾ ਦਿੱਤੀ। ਹਾਲ ਤਾੜੀਆਂ ਦੇ ਨਾਲ ਗੂੰਜ ਉੱਠਿਆ। ਉਦੋਂ ਹੀ ਬਜ਼ੁਰਗ ਸਟੇਜ ਤੇ ਆਏ। ਬਲਵੀਰ ਸਿੰਘ ਜੀ ਹੁਣ ਵੀ ਸਿੱਧੇ ਹੀ ਖੜੇ ਹੁੰਦੇ ਸੀ ਤੇ ਰੋਸ਼ਨੀ ਦੇਵੀ ਦੀਆਂ ਅੱਖਾਂ 'ਚ ਹੁਣ ਵੀ ਉਹੀ ਚਮਕ ਸੀ। ਕਿਸੇ ਨੇ ਨਹੀਂ ਪਹਿਚਾਣਿਆ ਕਿ ਇਹ ਉਹੀ ਸੀ ਜਿਨ੍ਹਾਂ ਨੂੰ ਕਦੇ ਉਹਨਾਂ ਦੇ ਹੀ ਪੁੱਤ ਨੇ ਘਰੋਂ ਬਾਹਰ ਕੱਢ ਦਿੱਤਾ ਸੀ। ਠੀਕ ਉਸੇ ਹੀ ਸਮੇਂ ਸਾਗਰ ਦੀ ਕੰਪਨੀ ਨੇ ਉਹਨਾਂ ਨੂੰ ਇਸ ਸਮਾਰੋਹ 'ਚ ਪ੍ਰਤੀਨਿਧੀ ਬਣਾ ਕੇ ਭੇਜਿਆ ਸੀ। ਉਹ ਸਾਹਮਣੇ ਬੈਠਿਆ ਸੀ ਅਤੇ ਫੋਨ ਦੀ ਸਕਰੀਨ ਦੇਖ ਰਿਹਾ ਸੀ, ਪਰ ਜਦੋਂ ਬਲਵੀਰ ਸਿੰਘ ਜੀ ਦਾ ਨਾਮ ਲਿਆ ਗਿਆ, ਉਸ ਦੀਆਂ ਉਂਗਲੀਆਂ ਉੱਥੇ ਹੀ ਰੁਕ ਗਈਆਂ। ਉਸ ਨੇ ਹੌਲੀ ਜਿਹੀ ਸਿਰ ਉੱਤੇ ਕੀਤਾ ਤੇ ਅੱਖਾਂ ਖੜ ਗਈਆਂ। ਸਟੇਜ ਤੇ ਉਹੀ ਦੋ ਚਿਹਰੇ ਸੀ ਜਿਨ੍ਹਾਂ ਨੇ ਉਹਨਾਂ ਨੂੰ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ।
ਇੱਕ ਪਲ ਦੇ ਲਈ ਉਹ ਸਾਰਾ ਕੁਝ ਭੁੱਲ ਗਿਆ। ਕੁਰਸੀ, ਅਹੁਦਾ, ਸਮਾਜ, ਦੁਨੀਆ। ਬਸ ਉਵੇਂ ਹੀ ਛੋਟੇ ਬੱਚੇ ਦੀ ਤਰ੍ਹਾਂ ਮਹਿਸੂਸ ਕਰਨ ਲੱਗਿਆ, ਜਿਹੜਾ ਕਦੇ ਆਪਣੇ ਪਿਤਾ ਦੀ ਉਂਗਲੀ ਫੜ ਕੇ ਸਕੂਲ ਜਾਂਦਾ ਸੀ ਤੇ ਮਾਤਾ ਦੇ ਪੈਰ ਦੱਬ ਕੇ ਸੌ ਜਾਂਦਾ ਸੀ। ਉਹ ਫੰਕਸ਼ਨ ਤੋਂ ਬਾਅਦ ਉਹ ਆਪਣੇ ਆਪ ਨੂੰ ਰੋਕ ਨਾ ਸਕਿਆ। ਪਿਛਲੇ ਦਰਵਾਜ਼ੇ ਤੋਂ ਭੱਜਦੇ ਹੋਏ ਉਹਨਾਂ ਤੱਕ ਪਹੁੰਚਿਆ। "ਪਿਤਾ ਜੀ।" ਮਾਂ ਨੇ ਉਸਦੇ ਵੱਲ ਦੇਖਿਆ। ਅੱਖਾਂ ਨੀਚੇ ਵੀ ਨਹੀਂ ਹੋਈਆਂ, ਪਰ ਕੋਈ ਹਲਚਲ ਵੀ ਨਹੀਂ। ਰੋਸ਼ਨੀ ਦੇਵੀ ਨੇ ਕੁਝ ਨਹੀਂ ਕਿਹਾ, ਬਸ ਹੌਲੀ ਜਿਹੀ ਮੂੰਹ ਘੁਮਾ ਲਿਆ। ਸਾਗਰ ਉੱਥੇ ਹੀ ਰੁਕ ਗਿਆ, ਜਿਵੇਂ ਵਕਤ ਉੱਥੇ ਹੀ ਖੜ੍ਹ ਗਿਆ ਹੋਵੇ। "ਮਾਫ਼ ਕਰ ਦਿਓ ਪਿਤਾ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।" ਬਲਵੀਰ ਸਿੰਘ ਜੀ ਨੇ ਬਹੁਤ ਦੇਰ ਬਾਅਦ ਜਵਾਬ ਦਿੱਤਾ, "ਪੁੱਤ, ਮਾਫ਼ੀ ਉਹਨਾਂ ਤੋਂ ਮੰਗੀ ਜਾਂਦੀ ਹੈ ਜਿਹੜੇ ਜਿਉਂਦੇ ਹੁੰਦੇ ਨੇ। ਅਸੀਂ ਤਾਂ ਹੁਣ ਉਹ ਮਾਂ-ਬਾਪ ਨਹੀਂ ਹਾਂ ਜਿਸ ਨੂੰ ਤੁਸੀਂ ਛੱਡਿਆ ਸੀ। ਹੁਣ ਅਸੀਂ ਦੁਨੀਆ ਦੇ ਲਈ ਜਿਉਂਦੇ ਹਾਂ।" ਪਰ ਫਿਰ ਵੀ ਰੋਸ਼ਨੀ ਨੇ ਇੱਕ ਗੱਲ ਕਹੀ, "ਖਾਲੀ ਖੂੰਜੇ ਹਮੇਸ਼ਾ ਖਾਲੀ ਨਹੀਂ ਰਹਿਣਗੇ। ਸਾਗਰ, ਹੁਣ ਕਿਸੇ ਹੋਰ ਦੀ ਸੇਵਾ ਕਰਕੇ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੀਂ।" ਸਾਗਰ ਰੋਣ ਲੱਗ ਪਿਆ। ਪਹਿਲੀ ਵਾਰ ਬਿਨਾਂ ਬਹਾਨੇ ਤੋਂ ਉਸ ਦਿਨ ਇੱਕ ਪੁੱਤ ਨੇ ਮਾਫ਼ੀ ਮੰਗੀ, ਪਰ ਜਿਹੜਾ ਟੁੱਟਿਆ ਹੋਇਆ ਸੀ ਉਹ ਫਿਰ ਤੋਂ ਨਹੀਂ ਬਣਿਆ। ਜੇਕਰ ਰਿਸ਼ਤੇ ਟਾਈਮ ਨਾਲ ਨਾ ਨਿਭਾਏ ਜਾਣ ਤਾਂ ਟਾਈਮ ਉਹਨਾਂ ਨੂੰ ਮਿਟਾ ਦਿੰਦਾ ਹੈ। ਆਖਰੀ ਟਾਈਮ ਬਲਵੀਰ ਸਿੰਘ ਤੇ ਰੋਸ਼ਨੀ ਦੇਵੀ ਵਾਪਸ ਬਿਰਧ ਆਸ਼ਰਮ ਚਲੇ ਜਾਂਦੇ ਨੇ। ਉਹਨਾਂ ਦੇ ਹੱਥ ਦੇ ਵਿੱਚ ਉਸੇ ਸ਼ਾਮ ਤੱਕ ਇਨਾਮ ਤੇ ਫੁੱਲਾਂ ਦਾ ਗੁਲਦਸਤਾ। ਰਾਸਤੇ ਦੇ ਵਿੱਚ ਦੋ ਬੱਚੇ ਉਹਨਾਂ ਨੂੰ ਫਤਿਹ ਬੁਲਾਉਂਦੇ ਨੇ ਤੇ ਉਹ ਮੁਸਕਰਾਉਂਦੇ ਹੋਏ ਉਹਨਾਂ ਦੇ ਸਿਰ ਤੇ ਹੱਥ ਰੱਖਦੇ ਨੇ। ਹੁਣ ਉਹਨਾਂ ਨੂੰ ਆਪਣੇ ਪੁੱਤ ਦੀ ਜ਼ਰੂਰਤ ਨਹੀਂ ਸੀ। ਉਹ ਸਾਰਿਆਂ ਦੇ ਮਾਤਾ-ਪਿਤਾ ਬਣ ਗਏ ਸੀ। ਸੋ ਦੋਸਤੋ, ਕੀ ਕਹੋਗੇ ਅਜਿਹੇ ਪੁੱਤ ਬਾਰੇ ਜਿਸ ਨੇ ਆਪਣੀ ਪਤਨੀ ਦੇ ਪਿੱਛੇ ਲੱਗ ਕੇ ਆਪਣੇ ਮਾਂ-ਬਾਪ ਨੂੰ ਆਪਣੇ ਹੀ ਘਰੋਂ ਕੱਢ ਦਿੱਤਾ, ਜਦਕਿ ਉਹ ਘਰ ਉਹਨਾਂ ਦਾ ਨਹੀਂ, ਉਸ ਦੀ ਮਾਂ ਦੇ ਨਾਂ ਤੇ ਸੀ, ਜਿਨ੍ਹਾਂ ਨੇ ਖੂਨ ਪਸੀਨਾ ਇੱਕ ਕਰਕੇ ਦੋਵੇਂ ਜੀਆਂ ਨੇ ਉਹ ਘਰ ਤੇ ਇੱਕ ਇੱਕ ਪੈਸਾ ਲਾਇਆ ਸੀ ਅਤੇ ਹੱਥਾਂ ਦੇ ਨਾਲ ਇੱਟਾਂ ਲਾਈਆਂ ਸੀ। ਉਸੇ ਘਰ ਤੋਂ ਹੀ ਆਪਣੇ ਮਾਂ-ਬਾਪ ਨੂੰ ਬਾਹਰ ਕੱਢਣਾ ਕਿੰਨਾ ਕੁ ਸਹੀ ਹੈ, ਖਾਸ ਕਰ ਆਪਣੇ ਘਰਵਾਲੀ ਦੇ ਪਿੱਛੇ ਲੱਗਣ ਤੋਂ ਬਾਅਦ? ਕਿੰਨੀ ਸ਼ਰਮਸਾਰ ਇਹ ਗੱਲ ਹੈ। ਪਰ ਜਿਹੜਾ ਵਕਤ ਹੈ ਉਹ ਕਦੇ ਵੀ ਇੱਕ ਜਗ੍ਹਾ ਨਹੀਂ ਰੁਕਦਾ। ਉਹੀ ਮਾਤਾ-ਪਿਤਾ ਜਿਨ੍ਹਾਂ ਨੂੰ ਧੱਕੇ ਮਾਰ ਕੇ ਉਸਨੇ ਬਾਹਰ ਕੱਢਿਆ ਸੀ, ਉਸੇ ਮਾਤਾ-ਪਿਤਾ ਨੂੰ ਉਸ ਦੀ ਕੰਪਨੀ ਨੇ ਸਨਮਾਨਿਤ ਕੀਤਾ ਤੇ ਟਰੋਫੀ ਦਿੱਤੀ। ਫਿਰ ਜਦੋਂ ਪੁੱਤ ਆਪਣੇ ਪਿਓ ਤੇ ਮਾਂ-ਬਾਪ ਕੋਲ ਆਇਆ ਮਾਫੀ ਮੰਗਣ ਦੇ ਲਈ, ਉਦੋਂ ਤੱਕ ਬਹੁਤ ਦੇਰ ਹੋ ਗਈ ਸੀ। ਫਿਰ ਉਹ ਮਾਂ-ਬਾਪ ਉਸਦੇ ਨਹੀਂ ਰਹੇ ਸੀ, ਕਿਉਂਕਿ ਉਹ ਹੋਰ ਬੱਚਿਆਂ ਦੇ ਵਿੱਚ ਉਹਨਾਂ ਦਾ ਮੋਹ ਪੈ ਗਿਆ ਸੀ, ਜਿਨ੍ਹਾਂ ਨੇ ਉਹਨਾਂ ਨੂੰ ਸਹਾਰਾ ਦਿੱਤਾ ਸੀ ਅਤੇ ਜਿਨ੍ਹਾਂ ਨਾਲ ਉਹ ਹਰ ਰੋਜ਼, ਹਰ ਪਲ, ਹਰ ਇੱਕ ਮਿੰਟ ਤੇ ਹਰ ਇੱਕ ਸੈਕਿੰਡ ਕੱਟਦੇ ਸੀ। ਸੋ ਦੋਸਤੋ, ਬਾਕੀ ਤੁਹਾਡਾ ਅਜਿਹੇ ਪੁੱਤ ਬਾਰੇ ਕੀ ਕਹਿਣਾ ਹੈ? ਤੇ ਦੂਜੀ ਗੱਲ, ਮਾਪਿਆਂ ਨੇ ਉਸ ਨੂੰ ਨਾ ਮਾਫ ਕਰਕੇ ਸਹੀ ਕੀਤਾ ਜਾਂ ਫਿਰ ਗਲਤ?
ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਕੋਈ ਪੁੱਤ ਆਪਣੇ ਮਾਂ-ਬਾਪ ਨੂੰ ਘਰੋਂ ਨਾ ਕੱਢੇ, ਜਿਹੜੇ ਕਿ ਬਿਲਕੁਲ ਲਾਚਾਰ ਹੁੰਦੇ ਨੇ। ਸੋ ਵਕਤ ਕਦੇ ਵੀ ਨਹੀਂ ਰੁਕਦਾ, ਇਹ ਸਮਾਂ ਕਦੇ ਆਪਣੇ ਤੇ ਵੀ ਆਵੇਗਾ ਜੇਕਰ ਆਪਾਂ ਆਪਣੇ ਮਾਤਾ-ਪਿਤਾ ਨੂੰ ਬਾਹਰ ਕੱਢਾਂਗੇ। ਸੋ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।